ਵਾਹਿਗੁਰੂ ਸਾਹਿਬ ਜੀਓ। ਸਲੋਕ ਸੇਖ ਫਰੀਦ ਕੇ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਜਿਤ ਦਿਹਾੜੈ ਧਨ ਵਰੀ, ਸਾਹੇ ਲਏ ਲਿਖਾਏ। ਜਿਤ ਦਿਹਾੜੈ ਧਨ ਵਰੀ, ਸਾਹੇ ਲਏ ਲਿਖਾਏ। ਮਲਕ ਜੇ ਕੰਨੀ ਸੁਣੀਦਾ, ਮੋਹ ਦੇਖਾਲੇ ਆਏ। ਜਿੰਦ ਨਿਮਾਣੀ ਕੱਢੀਐ, ਹੱਡਾ ਕੂ ਕੜਕਾਏ। ਸਾਹੇ ਲਿਖੇ ਨਾ ਚੱਲਨੀ, ਜਿੰਦੂ ਕੂ ਸਮਝਾਏ। ਜਿੰਦ ਵਹੁਟੀ ਮਰਨ ਵਰ, ਲੈ ਜਾਸੀ ਪਰਣਾਏ। ਆਪਣ ਹੱਥੀਂ ਜੋਲ ਕੈ, ਕੈ ਗਲ ਲੱਗੈ ਧਾਏ। ਵਾਲਹੁ ਨਿੱਕੀ ਪੁਰ ਸਲਾਤ, ਕੰਨੀ ਨਾ ਸੁਣੀਆਏ। ਫਰੀਦਾ ਕੀੜੀ ਪਵੰਦੀ, ਖੜਾ ਨਾ ਆਪ ਮੁਹਾਏ। ਵਾਲਹੁ ਨਿੱਕੀ ਪੁਰ ਸਲਾਤ, ਕੰਨੀ ਨਾ ਸੁਣੀਆਏ। ਫਰੀਦਾ ਕੀੜੀ ਪਵੰਦੀ, ਖੜਾ ਨਾ ਆਪ ਮੁਹਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਲੋਕ ਸੇਖ ਫਰੀਦ ਕੇ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਜਿਤ ਦਿਹਾੜੈ ਧਨ ਵਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜਿਸ ਵਕਤ ਪਾਕ ਪਟਨ ਸ਼ਹਿਰ ਵਿੱਚ ਆਪ ਨੇ ਚਰਨ ਪਾਏ ਹਨ, ਉਸ ਥਾਂ ਫਰੀਦ ਸਾਹਿਬ ਦੀ ਗੱਦੀ ਦੇ ਉੱਤੇ ਸ਼ੇਖ ਇਬਰਾਹੀਮ ਜਾਂ ਸੂਫੀ ਫਕੀਰ ਹੋਣੇ ਕਰਕੇ ਉਹਦਾ ਨਾਮ ਜਨਮ ਸਾਖੀ ਸ਼ੇਖ ਬ੍ਰਹਮ ਕਰਕੇ ਮਸ਼ਹੂਰ ਹੈ। ਇਹ ਫਰੀਦ ਦਾ ਪੋਤਾ ਚੇਲਾ ਸੀ, ਉਸ ਗੱਦੀ ਦੇ ਉੱਤੇ ਬੈਠੇ ਸਨ। ਜਿਹੜੀ ਇਹ ਬਾਣੀ ਹੈ, ਇਹ ਉਸ ਨੇ ਬੜੀਆਂ ਮਿਹਨਤਾਂ ਕੀਤੀਆਂ ਸੀ, ਕਮਾਈ ਕੀਤੀ ਸੀ। ਉਸ ਦੀ ਬਾਣੀ ਵਿਦਵਾਨਾਂ ਨੇ ਅਤੇ ਸੰਪਰਦਾਨ ਮੰਨੀ ਹੈ ਕਿ ਸ਼ੇਖ ਬ੍ਰਹਮ ਦੇ ਹੀ ਸਾਰੇ ਸ਼ਲੋਕ ਹਨ। ਇਹ ਬੜੀ ਮਿਹਨਤ ਵਾਲੇ ਸੰਤ ਸਨ ਅਤੇ ਬੜੀ ਕਮਾਈ ਕੀਤੀ ਸੀ। ਸਤਿਗੁਰੂ ਨਾਨਕ ਦੇਵ ਜੀ ਨੂੰ ਪਾਕਪਟਨ ਵਿੱਚ ਮਿਲੇ ਸਨ। ਇਹਨਾਂ ਦੇ ਨਾਲ ਸਤਿਗੁਰੂ ਸਾਹਿਬ ਦੀ ਚਰਚਾ ਹੋਈ ਹੈ। ਵਿੱਚੋਂ ਸ਼ਲੋਕ ਵੀ ਆਉਣਗੇ ਜੋ ਸਤਿਗੁਰਾਂ ਦੇ ਨਾਲ ਇਹਦੇ ਬਚਨ ਬਿਲਾਸ ਹੋਏ ਹਨ।
ਉਹ ਸੇਖ ਫਰੀਦ ਜੀ ਦੀ ਬਾਣੀ ਪੋਤਾ ਚੇਲਾ ਸ਼ੇਖ ਬ੍ਰਹਮ ਸੀ, ਉਸ ਨੇ ਗੁਰੂ ਮਹਾਰਾਜ ਸਾਹਿਬ ਦੇ ਨਾਲ ਮਿਲ ਕੇ ਚਰਚਾ ਕੀਤੀ ਹੈ। ਸ਼ੇਖ ਇਹਨਾਂ ਦੇ ਬਿਰਧ ਜਾਤੀ ਹੈ, ਫਰੀਦ ਸਾਹਿਬ ਇਹਨਾਂ ਦਾ ਨਾਮ ਹੈ। ਜਿਸ ਪ੍ਰਕਾਰ ਸਾਧ ਸੰਗਤ ਜੀ ਜਦੋਂ ਗੁਰੂ ਮਹਾਰਾਜ ਸਾਹਿਬ ਜੀ ਗਏ ਹਨ ਬਗਦਾਦ ਵਿੱਚ, ਉੱਥੇ ਬਗਦਾਦ ਦੇ ਵਿੱਚ ਸਾਧ ਸੰਗਤ ਜੀ ਜਿਹੜਾ ਪੀਰ ਸੀ, ਉਸ ਪੀਰ ਦਾ ਨਾਮ ਸਾਧ ਸੰਗਤ ਜੀ ਦਸਤਗੀਰ ਪੀਰ ਸੀ। ਇਹ ਦਸਤਗੀਰ ਪੀਰ ਇੱਕ ਉਦੋਂ ਪਹਿਲਾਂ ਹੋ ਚੁੱਕਾ ਸੀ, ਇਹ 27ਵਾਂ ਪੀਰ ਸੀ ਜਿਹੜਾ ਉਸ ਗੱਦੀ 'ਤੇ ਬੈਠਾ ਸੀ, ਜਿਸ ਨਾਲ ਬਗਦਾਦ ਵਿੱਚ ਗੁਰੂ ਸਾਹਿਬ ਦੀ ਚਰਚਾ ਹੋਈ ਸੀ ਅਤੇ ਬਗਦਾਦ ਦੇ ਸਾਰਿਆਂ ਮੁਸਲਮਾਨਾਂ ਤੋਂ ਪੱਥਰ ਮਾਰਨ ਵਾਸਤੇ ਗੁਰੂ ਮਹਾਰਾਜ ਸਾਹਿਬ ਸਾਰਾ ਸ਼ਹਿਰ ਚੱਲ ਕੇ ਆਇਆ ਸੀ। ਸਤਿਗੁਰੂ ਮਹਾਰਾਜ ਸਾਹਿਬ ਜਦੋਂ ਜੈਕਾਰਾ ਛੱਡਿਆ ਸੀ, ਸਾਰੀ ਸੁੰਨ ਮੁੰਨ ਨਗਰੀ ਪਈ ਦੇਖ ਪੀਰ ਪਿਆ ਹੈਰਾਨਾ। ਇਸੇ ਪ੍ਰਕਾਰ ਸ਼ੇਖ ਫਰੀਦ ਜਿਹਦੀ ਗੱਦੀ 'ਤੇ ਸ਼ੇਖ ਬ੍ਰਹਮ ਸੀ, ਉਸ ਨੇ ਸ਼ੇਖ ਫਰੀਦ ਦੇ ਨਾਮ 'ਤੇ ਬਾਣੀ ਉਚਾਰਨ ਕੀਤੀ ਸੀ। ਇਸ ਪ੍ਰਕਾਰ ਸਾਧ ਸੰਗਤ ਜੀ ਉਸ ਦੇ ਨਾਲ ਸਤਿਗੁਰਾਂ ਦੀ ਚਰਚਾ ਹੋਈ ਹੈ। ਸਤਿਗੁਰੂ ਅਰਜਨ ਦੇਵ ਜੀ ਨੇ ਇਹਨਾਂ ਦੀ ਕਮਾਈ ਵੇਖ ਕੇ, ਬਹੁਤ ਮਿਹਨਤ ਵੇਖ ਕਰਕੇ ਇਹ ਸਤਿਗੁਰਾਂ ਨੂੰ ਇਹਦਾ ਵਿਰਾਗ ਪਾ ਗਿਆ ਹੈ। ਇਸ ਕਰਕੇ ਭਗਤਾਂ ਦੇ ਨਾਲ ਰਲਾ ਕੇ ਸ਼ੇਖ ਫਰੀਦ ਦੀ ਵੀ ਬਾਣੀ ਸਤਿਗੁਰੂ ਜੀ ਨੇ ਅੰਗੀਕਾਰ ਕੀਤੀ ਹੈ। ਭਾਈ ਗੁਰਦਾਸ ਸਾਹਿਬ ਨੂੰ ਇਹਨਾਂ ਦੀਆਂ ਜਿਹੜੀਆਂ ਸੁਰਤਾਂ ਸਨ ਉਹਨਾਂ ਨੂੰ ਸਰਜੀਤ ਕਰਕੇ ਸ੍ਰੀ ਅੰਮ੍ਰਿਤਸਰ ਰਾਮਸਰ ਵਿੱਚ ਜਦੋਂ ਬਾਣੀ ਲਿਖਾਈ ਹੈ, ਸਾਰਿਆਂ ਭਗਤਾਂ ਦੇ ਦਰਸ਼ਨ ਵੀ ਗੁਰੂ ਅਰਜਨ ਸਾਹਿਬ ਜੀ ਨੇ ਕਰਾਏ ਸਨ। ਇਉਂ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਜਿਸ ਪ੍ਰਕਾਰ ਸਾਧ ਸੰਗਤ ਜਲ ਚੋਂ ਲਹਿਰ ਉੱਠਦੀ ਹੈ, ਐ ਆਪਦੇ ਸਰੂਪ ਵਿੱਚੋਂ ਹੀ ਇਹਨਾਂ ਭਗਤਾਂ ਨੂੰ ਪ੍ਰਗਟ ਕੀਤਾ ਹੈ ਤੇ ਪ੍ਰਤੱਖ ਦਰਸ਼ਨ ਦਿਖਾ ਕੇ ਫਿਰ ਆਪਦੇ ਸਰੂਪ ਵਿੱਚ ਹੀ ਲੀਨ ਕੀਤਾ ਹੈ। ਇਉਂ ਭਗਤਾਂ ਦੀ ਬਾਣੀ ਤੇ ਗੁਰੂ ਸਾਹਿਬ ਦੀ ਬਾਣੀ ਅਭੇਦ ਹੈ। ਸਾਧ ਸੰਗਤ ਜੀ, ਸ੍ਰੀ ਗੁਰੂ ਤੀਜੇ ਪਾਤਸ਼ਾਹ ਨੇ ਕਿਹਾ ਹੈ, ਨਾਮਾ ਛੀਂਬਾ ਕਬੀਰ ਜੋਲਾਹਾ, ਪੂਰੇ ਗੁਰ ਤੇ ਗਤ ਪਾਈ, ਬ੍ਰਹਮ ਕੇ ਬੇਤੇ ਸ਼ਬਦ ਪਛਾਣੇ, ਹਉਮੈ ਜਾਤ ਗਵਾਈ, ਸੁਰ ਨਰ ਤਿਨ ਕੀ ਬਾਣੀ ਗਾਵੈ ਕੋਇ ਨ ਮੇਟੈ ਭਾਈ। ਇਹ ਪਵਿੱਤਰ ਬਾਣੀ ਗੁਰੂ ਮਹਾਰਾਜ ਸਾਹਿਬ ਨੇ ਆਪ ਅੰਗੀਕਾਰ ਕੀਤੀ ਹੈ। ਸੁਣ ਸੇਖ ਫਰੀਦ ਜੀ, ਜਿਵੇਂ ਕਬੀਰ ਸਾਹਿਬ ਦੇ ਸ਼ਲੋਕ ਹੈ, ਇਉਂ ਬਿਰਧ ਜਾਤੀ ਵਾਲੇ ਸ਼ੇਖ ਫਰੀਦ ਦੇ ਸ਼ਲੋਕ ਸਤਿਗੁਰੂ ਸਾਹਿਬ ਜੀ ਉਚਾਰਨ ਕਰਦੇ ਹਨ। ਮੁਸਲਮਾਨਾਂ ਦਾ ਮਤ ਹੈ ਕਿ ਇੱਕੋ ਹੀ ਵਾਰੀ ਮਨੁੱਖਾ ਦੇਹ ਮਿਲਦੀ ਹੈ। ਇਹ ਮਨੁੱਖਾ ਦੇਹ ਜਿਸ ਵੇਲੇ ਪੂਰੀ ਹੋ ਜਾਂਦੀ ਹੈ, ਫਿਰ ਕਿਆਮਤ ਤੱਕ ਰੂਹਾਂ ਜਿਹੜੀਆਂ ਕਬਰ ਵਿੱਚ ਹੀ ਪਈਆਂ ਰਹਿੰਦੀਆਂ ਹਨਗੀਆਂ। ਜਿਸ ਵੇਲੇ ਮਹਾਂਪਰਲੋਂ ਦਾ ਕਿਆਮਤ ਦਾ ਸਮਾਂ ਆਉਂਦਾ ਹੈ, ਉਸ ਵੇਲੇ ਅਸਰਾਈਲ ਨਾਦ ਵਜਾਉਂਦਾ ਹੈ। ਉਹ ਅਸਰਾਈਲ ਦੇ ਨਾਦ ਵਜਾਉਣੇ ਕਰਕੇ ਮਰੀਆਂ ਹੋਈਆਂ ਰੂਹਾਂ ਜਿਉਂਦੀਆਂ ਹੋ ਜਾਂਦੀਆਂ, ਉਹ ਜਾਗ ਉੱਠਦੀਆਂ। ਜਿਨ੍ਹਾਂ ਰੂਹਾਂ ਦੇ ਚੰਗੇ ਪੁੰਨ ਕੀਤੇ ਹੁੰਦੇ ਹਨ, ਉਹਨਾਂ ਨੂੰ ਭਿਸ਼ਤੀ ਜਾਮਾ ਪਹਿਨਾਇਆ ਜਾਂਦਾ ਹੈ।
ਉਹਨਾਂ ਨੂੰ ਭਿਸਦੇ ਸੁੱਖ ਦਿੱਤੇ ਜਾਂਦੇ ਹੈ। ਜਿਨ੍ਹਾਂ ਨੇ ਗੁਨਾਹ ਕੀਤੇ ਹੁੰਦੇ ਹੈ, ਉਹਨਾਂ ਨੂੰ ਦੋਜ਼ਖੀ ਜਾਮਾ ਪਵਾ ਕੇ ਨਰਕ ਭੁਗਤਾਇਆ ਜਾਂਦਾ ਹੈ। ਇਹ ਮੁਸਲਮਾਨਾਂ ਦਾ ਮੱਤ ਹੈ। ਇਸ ਦੇਹ ਤੋਂ ਬਾਅਦ ਫੇਰ ਹੋਰ ਦੇਹ ਨਹੀਂ ਮਿਲਦੀ, ਉਹਨਾਂ ਦਾ ਮੱਤ ਹੈ। ਇਹ ਤੰਗੀ ਦਾ ਵਾਚਕ ਹੈ। ਮਤਲਬ ਹਿੰਦੂਆਂ ਦੇ ਅੰਦਰ ਇਹ ਹੈ ਕਿ 84 ਲੱਖ ਜੂਨ ਭੋਗਣੀ ਪੈਂਦੀ ਹੈ। ਸਤਿਗੁਰੂ ਸਾਹਿਬ ਦਾ ਮਤ ਹੈ ਵਾਸ਼ਨਾ ਅਨੁਸਾਰ ਸਾਰੀਆਂ ਜੂਨਾਂ 'ਚ ਜਾਣਾ ਪੈਂਦਾ ਹੈ। ਇਹ ਗੁਰੂ ਮਹਾਰਾਜ ਸਾਹਿਬ ਦਾ ਮਤ ਸੁਤੰਤਰ ਹੈ। ਦੋਹਾਂ ਨੂੰ ਇਹ ਗ੍ਰਹਿਣ ਕੀਤਾ ਹੈ। ਕਾਲ ਦਾ ਭੈ ਦਿਖਾਉਂਦੇ ਹਨ ਅਤੇ ਮਨੁੱਖਾ ਦੇਹ ਤੋਂ ਬਾਅਦ ਫਿਰ ਹੱਥ ਨਹੀਂ ਆਉਂਦੀ ਇਹ ਦੇਹ। ਇਸ ਦੀ ਬਸਮਾਤ ਹੈ। ਚਾਹੇ ਮੁਸਲਮਾਨਾਂ ਨੇ ਇਉਂ ਕਿਹਾ ਵੀ ਫੇਰ ਦੇਹ ਨਹੀਂ ਮਿਲਦੀ, ਚਾਹੇ ਹਿੰਦੂਆਂ ਨੇ ਕਿਹਾ 84 ਲੱਖ ਜੂਨ 'ਚ ਫਿਰਨਾ ਪੈਂਦਾ। ਸਤਿਗੁਰੂ ਸਾਹਿਬ ਜੀ ਨੇ ਦੋਹਾਂ ਨੂੰ ਸਾਂਝੇ ਰੱਖ ਕਰਕੇ ਆਪਣਾ ਪਰਮ ਪਵਿੱਤਰ ਉਪਦੇਸ਼ ਗੁਰਮਤਿ ਦਾ ਦ੍ਰਿੜਾਇਆ ਹੈ।
ਇਕ ਓੰਕਾਰ ਸਤਿਗੁਰ ਪ੍ਰਸਾਦ। ਜਿਤ ਦਿਹਾੜੈ ਧਨ ਵਰੀ।
ਸ਼ੇਖ ਫਰੀਦ ਜੀ ਦੇ ਸ਼ਲੋਕ ਮਹਾਰਾਜ ਉਚਾਰਦੇ ਹਨ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਸ਼ੇਖ ਫਰੀਦ ਜੀ ਸਰੀਰ ਦੀ ਅਨਿਸਥਿਰਤਾ ਦਿਖਾਉਂਦੇ ਹੋਏ ਤੇ ਕਾਲ ਦੇ ਨਾਲ ਇਹ ਜਿੰਦ ਦਾ ਵਿਆਹ ਹੁੰਦਾ ਹੈ, ਇਹ ਦਿਖਾਉਂਦੇ ਹੋਏ ਸ਼ਲੋਕ ਆਰੰਭ ਕਰਦੇ ਹਨ ਵਿਰਾਗਮਈ।
ਜਿਤ ਦਿਹਾੜੈ ਧਨ ਵਰੀ,
ਹੇ ਭਾਈ, ਜਿਸ ਦਿਨ ਲੜਕੀ ਕਿਸੇ ਲਾੜੇ ਦੇ ਨਾਲ ਵਰੀ ਜਾਵੇ, ਉਹਦਾ ਨਾਤਾ ਹੋ ਜਾਵੇ,
ਸਾਹੇ ਲਏ ਲਿਖਾਏ।
ਫਿਰ ਉਹਦੇ ਸਾਹੇ ਲਿਖਾ ਲਏ ਜਾਂਦੇ ਕਿ ਫਲਾਣੇ ਦਿਨ ਦਾ ਸਾਹਾ ਹੈ, ਇਹ ਵਿਆਹ ਹੋਵੇਗਾ।
ਮਲਕ ਜੇ ਕੰਨੀ ਸੁਣੀਦਾ,
ਜਿਸ ਲਾੜੇ ਦੇ ਨਾਲ ਮੰਗੀ ਹੁੰਦੀ ਹੈ ਉਹ ਮਾਲਕ ਹੁੰਦਾ ਹੈ। ਉਹ ਪਾਤਸ਼ਾਹ ਜਿਹੜਾ ਕੰਨੀ ਸੁਣੀਦਾ ਹੈ, ਲਾੜਾ ਲੜਕੀ ਦਾ ਪਤੀ, ਇੱਕ ਦਿਨ ਵਿਆਹੁਣ ਵਾਸਤੇ ਉਹ ਆ ਜਾਂਦਾ ਹੈ, ਆਪਣਾ ਮੂੰਹ ਆ ਦਿਖਾਉਂਦਾ ਹੈ ਜਾਂਦੇ ਸਮੇਤ।
ਮੋਹ ਦਿਖਾਲੇ ਆਏ। ਜਿੰਦ ਨਿਮਾਣੀ ਕੱਢੀਐ,
ਇਸੇ ਪ੍ਰਕਾਰ ਇਹ ਵਿਆਹ ਦਾ ਪ੍ਰਕਰਨ ਬਣਾਇਆ ਹੈ। ਸਾਹਿਬ ਫਰੀਦ ਜੀ ਫਰਮਾਉਂਦੇ ਹਨ,
ਜਿਤ ਦਿਹਾੜੈ ਧਨ ਵਰੀ।
ਜਿਸ ਦਿਨ ਸਾਧ ਸੰਗਤ ਜੀ ਇਹ ਧਨ ਦੇ ਅੰਦਰ ਜਿੰਦ ਜਿਹੜੀ ਹੈ ਇਹ ਬੜੀ ਹੈ, ਪ੍ਰਵੇਸ਼ ਹੋਈ ਹੈ। ਜਿਸ ਦਿਨ ਇਹ ਦੇਹ ਦੇ ਅੰਦਰ ਜਿੰਦ ਪ੍ਰਵੇਸ਼ ਹੋਈ ਹੈ ਵਾਹਿਗੁਰੂ ਦੀ ਆਗਿਆ ਦੇ ਨਾਲ ਸੰਸਾਰ ਦੇ ਅੰਦਰ, ਉਦਣ ਤੋਂ ਹੀ ਇਹ ਵਿਆਹ ਲਈ ਹੈ ਕਾਲ ਨੇ, ਕਿਉਂਕਿ ਦਿਨ ਤੇ ਪਹਿਰ ਪਹਿਰ ਤੇ ਘੜੀਆਂ ਆਪ ਘਟੇ ਤਨ ਛੀਜੈ, ਕਾਲ ਹੇਰੀ ਫਿਰੈ ਬਦਕ ਜਿਉ ਕਹੋ ਕਵਨ ਵਿਦ ਕੀਜੈ। ਸੋ ਦਿਨ ਆਵਨ ਲਾਗਾ, ਉਹ ਦਿਨ ਜਿਸ ਦਿਨ ਦਾ ਨਾਮ ਸੁਣ ਕੇ ਅਸੀਂ ਡਰਦੇ ਹਾਂ, ਇਉਂ ਜਿਸ ਦਿਨ ਇਹ ਧਨ ਜਿੰਦ ਜਿਹੜੀ ਹੈ ਪੈਦਾ ਹੋਈ ਹੈ, ਉਦੋਂ ਦੀ ਇਹ ਵਰੀ ਗਈ ਕਾਲ ਦੇ ਨਾਲ।
ਅਤੇ ਜਿਹੜੇ ਗੁਰਮੁਖ ਹਨਗੇ, ਜਿਵੇਂ ਸਸਪਾਲ ਦੇ ਨਾਲ ਰੁਕਮਣੀ ਦਾ ਮੰਗਣਾ ਹੋਇਆ ਸੀ ਤੇ ਕ੍ਰਿਸ਼ਨ ਵਿਆਹ ਕੇ ਲੈ ਗਿਆ ਸੀ, ਇਸੇ ਪ੍ਰਕਾਰ ਕਾਲ ਨਾਲ ਸਾਰਿਆਂ ਦਾ ਮੰਗੇਵਾ ਹੋਇਆ ਹੈ। ਜਿਨ੍ਹਾਂ ਨੂੰ ਕ੍ਰਿਸ਼ਨ ਅਕਾਲ ਪੁਰਖ ਦੀ ਪ੍ਰਾਪਤੀ ਹੋਈ ਹੈ, ਉਹ ਕਾਲ ਤੋਂ ਛੁੱਟ ਕੇ ਅਕਾਲ ਮੂਰਤ ਵਰ ਪਾਇਆ ਅਵਿਨਾਸੀ, ਨਾ ਕਦੇ ਮਰੇ ਨਾ ਜਾਇਆ। ਉਹ ਜੰਮਣ ਮਰਨ ਤੋਂ ਰਹਿਤ ਹੋ ਸਕਦੇ ਹਨ ਜਿਨ੍ਹਾਂ ਨੂੰ ਅਕਾਲ ਪੁਰਖ ਦੀ ਪ੍ਰਾਪਤੀ ਹੈ ਜ਼ਿੰਦਗੀ 'ਚ। ਜਿਨ੍ਹਾਂ ਨੂੰ ਨਹੀਂ ਪ੍ਰਾਪਤੀ, ਉਹਨਾਂ ਨੂੰ ਸਾਰਿਆਂ ਨੂੰ ਕਾਲ ਨੇ ਖਾ ਲੈਣਾ ਹੈ। ਇਹ ਦ੍ਰਿਸ਼ਟਾਂਤ ਦਿੰਦੇ ਹੋਏ ਫਰਮਾਉਂਦੇ ਹਨ, ਜਿਸ ਦਿਨ ਇਹ ਧਨ ਜਿੰਦ ਦੇਹ ਦੇ ਅੰਦਰ ਵੜੀ ਹੈ, ਪ੍ਰਵੇਸ਼ ਹੋਈ ਹੈ,
ਸਾਹੇ ਲਏ ਲਿਖਾਏ।
ਉਸ ਦਿਨ ਤੋਂ ਸਾਹੇ ਓੜ ਕਾਇਆ ਤਨ ਸਾਹਿਆਂ ਬਣਜਾਰਿਆ ਮਿੱਤਰਾ ਜਰ ਜਰਵਾਣਾ ਕੰਨ। ਉਹ ਸਾਹ ਜਿਸ ਦੇ ਸਾਹ ਦੇ ਉੱਤੇ ਸਮਾਪਤੀ ਹੋ ਜਾਣੀ ਹੈ, ਇਹ ਸਾਹਾ ਹੀ ਹੈ। ਸਾਧ ਸੰਗਤ ਜੀ, ਵਿਆਹ ਦਾ ਦਿਨ ਹੈ ਜਿੰਦ ਦਾ। ਉਹ ਲਿਖਾ ਲਏ ਹਨ ਕਿ ਇੰਨੇ ਸਾਲ ਜੀਵੇਂਗਾ, ਇੰਨੇ ਮਹੀਨੇ ਜੀਵੇਂਗਾ, ਇੰਨੇ ਦਿਨ, ਇੰਨੀਆਂ ਘੜੀਆਂ, ਇੰਨੇ ਪਲ। ਇਹ ਪ੍ਰਾਲਬਧ ਦੇ ਨਾਲ ਉਹਦੀ ਉਮਰ ਦੀ ਗਿਣਤੀ ਕੀਤੀ ਜਾਂਦੀ ਹੈ, ਇਹ ਲਿਖਤ ਹੋ ਜਾਂਦੀ ਹੈ।
ਮਲਕ ਜੇ ਕੰਨੀ ਸੁਣੀਂਦਾ,
ਮਲਕ ਕੌਣ ਹੈ? ਕਾਲ। ਇੱਥੇ ਜਿਹੜਾ ਸੁਣੀਦਾ ਕੰਨੀ ਕੇ ਕਾਲ ਜਾਲ ਬਧੇ ਸਭ ਹੀ ਮਿਰਤ ਕੇ ਕੋਈ ਰਾਮ ਰਸੂਲ ਨਾ ਬਾਚਨ ਪਾਏ। ਦਾਨਵ ਦੇ ਫਨਿਨ ਧਰਾ ਤਦ ਭੂਤ ਭਵਿਖੋ ਪਾਏ ਮਟਾਏ। ਅੰਤ ਮਰੇ ਪਛਤਾ ਪ੍ਰਿਥੀ ਪਰ ਜੇ ਜਗ ਮੈਂ ਅਵਤਾਰ ਕਹਾਏ। ਰੇ ਮਨ ਲੈਲ ਅਕੇਲ ਹੀ ਕਾਲ ਕੇ ਲਾਗਤ ਕਾਹੇ ਨ ਪਾਇਨ ਧਾਏ। ਉਹ ਜਿਹੜਾ ਮਲਕ ਪਾਤਸ਼ਾਹ ਸੁਣੀਦਾ ਹੈ ਕਾਲ,
ਮੋਹ ਦਿਖਾਲੇ ਆਏ।
ਉਹ ਇੱਕ ਦਿਨ ਸਾਧ ਸੰਗਤ ਜੀ ਕਾਲ ਇਹ ਜਿੰਦ ਤਾਈਂ ਆਪਦਾ ਮੂੰਹ ਆ ਕੇ ਵਿਖਾਵੇਗਾ, ਅੰਤ ਦਾ ਸਮਾਂ ਆ ਜਾਏਗਾ ਉਦੋਂ।
ਜਿੰਦ ਨਿਮਾਣੀ ਕੱਢੀਐ,
ਇਹ ਜਿਹੜੀ ਜਿੰਦ ਹੈ ਉਦੋਂ ਇਹਦਾ ਕੋਈ ਮਾਣ ਨਹੀਂ ਹੋਵੇਗਾ, ਇਹ ਦੇਹ ਦੇ ਵਿੱਚੋਂ ਕੱਢੀ ਜਾਵੇਗੀ।
ਹੱਡਾਂ
ਜਿਵੇਂ ਲੜਕੀ ਨੂੰ ਵਿਆਹ ਕੇ ਲੜਕਾ ਲੈ ਜਾਂਦਾ, ਇਉਂ ਨਿਮਾਣੀ ਜਿੰਦ ਨੂੰ ਇਹ ਪੇਕਾ ਘਰ ਸੰਸਾਰ ਹੈ, ਇਹਦੇ ਵਿੱਚੋਂ ਕੱਢਿਆ ਜਾਵੇਗਾ।
ਹੱਡਾਂ ਕੂ ਕੜਕਾਏ।
ਹੱਡਾਂ ਨੂੰ ਕੜਕਾ ਕੜਕਾ ਕੇ ਸਾਰੇ ਇੰਦਰੀਆਂ ਦੇ ਸਰੋਤਰ ਬੰਦ ਹੋ ਜਾਣਗੇ, ਅੱਖਾਂ ਤੋਂ ਦਿਸਣੋਂ ਬੰਦ ਹੋ ਜੂ, ਪੱਥਰ ਹੋ ਜਾਣਗੀਆਂ, ਕੰਨਾਂ 'ਚੋਂ ਸੁਣਨਾ ਬੰਦ ਹੋ ਜੂ ਅਤੇ ਹੱਥ ਪੈਰ ਚੱਲਣ ਤੋਂ ਰਹਿਤ ਹੋ ਜਾਣਗੇ ਤੇ ਸਾਰਿਆਂ ਹੱਡਾਂ ਨੂੰ ਪੀੜਿਆ ਜਾਵੇਗਾ ਚੰਗੀ ਤਰ੍ਹਾਂ ਕੜਕਾ ਕਰਕੇ ਇਹਨਾਂ ਹੱਡਾਂ ਦੇ ਤਾਂ ਹੀ ਰੜਕ ਰੜਕ ਕੇ ਜਿੰਦ ਨਿਮਾਣੀ ਨੂੰ ਦੁੱਖ ਦੇ ਦੇ ਕੇ ਕੱਢਿਆ ਜਾਵੇਗਾ।
ਸਾਹੇ ਲਿਖੇ ਨਾ ਚੱਲਣੀ,
ਇਹ ਜਿਹੜਾ ਸਾਹ ਹੈ ਨਾ, ਸਾਹਾ ਅੰਤ ਦੇ ਵੇਲੇ ਦਾ ਦਿਨ, ਇਹ ਸਾਹਾ ਹੈ ਬੱਝਾ ਹੋਇਆ, ਇਹ ਲਿਖਿਆ ਹੋਇਆ ਅਖੀਰਲੇ ਸਾਹਾਂ ਦਾ ਸਮਾਂ ਕਿਸੇ ਦੇ ਪਾਸੋਂ ਵੀ ਇਹ ਚਲਾਇਮਾਨ ਨਹੀਂ ਹੋਵੇਗਾ। ਜਦੋਂ ਅੰਤ ਦਾ ਸਮਾਂ ਆ ਗਿਆ, ਸਭ ਕਿਸੇ ਨੂੰ ਤੁਰਨਾ ਪਵੇਗਾ।
ਜਿੰਦੂ ਕੂ ਸਮਝਾਏ।
ਆਪਣੀ ਜਿੰਦ ਨੂੰ ਹੇ ਮਨਾ ਸਮਝਾ ਲੈ ਕਿ ਜਿਸ ਦਿਨ ਅੰਤ ਦਾ ਸਮਾਂ ਉਹ ਜ਼ਰੂਰ ਪੂਰਾ ਹੋਵੇਗਾ, ਉਹ ਨਹੀਂ ਆਲਾ ਜਾਵੇਗਾ, ਪੂਰਾ ਸਰੀਰ ਸਭ ਨੂੰ ਛੱਡਣਾ ਪਵੇਗਾ ਆਪਣੀ ਉਮਰ ਪੂਰੀ ਹੋਈ ਤੋਂ।
ਜਿੰਦ ਵਹੁਟੀ ਮਰਨ ਵਰ,
ਇਉਂ ਕਹਿ ਦਿਓ ਜਿੰਦ ਜਿਹੜੀ ਇਹ ਤਾਂ ਵਹੁਟੀ ਹੈ, ਤੇ ਜਿਹੜਾ ਮਰਨ ਲਾੜਾ ਕਾਲ ਵਾ ਇਹ ਵਰ ਲਾੜਾ ਹੈ, ਵਰਨ ਵਾਲਾ।
ਲੈ ਜਾਸੀ ਪਰਣਾਏ।
ਇਹ ਪਰਨਾ ਕੇ ਵਿਆਹ ਕੇ ਭਾਈ ਕਾਲ ਲਈ ਜਾਵੇਗਾ ਅੰਤ ਨੂੰ ਰੂਹਾਂ ਦੇ ਤਾਈਂ। ਜਿਨ੍ਹਾਂ ਨੇ ਅਕਾਲ ਮੂਰਤ ਵਰ ਪਾਇਆ ਅਵਿਨਾਸੀ ਨਾ ਕਦੇ ਮੇਰੇ ਜਾਇਆ, ਉਹ ਕਾਲ ਤੋਂ ਛੁੱਟਣਗੇ। ਬਾਕੀਆਂ ਨੂੰ ਸਾਰਿਆਂ ਨੂੰ ਕਾਲ ਵਿਆਹ ਕੇ ਜਿੰਦਾਂ ਨੂੰ ਲੈ ਜਾਏਗਾ।
ਆਪਣ ਹੱਥੀਂ ਜੋਲ ਕੈ,
ਹੇ ਭਾਈ, ਜਦੋਂ ਸਰੀਰ ਸ਼ਾਂਤ ਹੋ ਗਿਆ, ਆਪਦੇ ਹੱਥੀਂ ਮੁਰਦੇ ਨੂੰ ਨੁਹਾ ਕੇ ਧੁਆ ਕੇ ਸੀੜ੍ਹੀ ਤੇ ਰੱਖ ਕੇ ਮਸਾਨ ਭੂਮਿਕਾ ਨੂੰ ਕਬਰਸਤਾਨ ਨੂੰ ਜੋਲ ਕੇ ਤੋਰ ਕੇ ਚਲਾ ਕਰਕੇ ਆਪਣੇ ਹੱਥੀਂ ਵਿਦਿਆ ਕਰ ਆਵਾਂਗੇ, ਚਲਾਇਆ ਆਵਾਂਗੇ, ਤੋਰ ਆਵਾਂਗੇ।
ਕੈ ਗਲ ਲੱਗੈ ਧਾਇ।
ਫਿਰ ਜਿਹਨਾਂ ਜਦੋਂ ਆਪਣੀ ਹੱਥੀਂ ਇਹਨਾਂ ਨੂੰ ਤੋਰਦਾ, ਵੇਖੋ ਬੰਦਾ ਚੱਲਿਆ ਚੌਂ ਜਣਿਆਂ ਦੇ ਕੰਨ, ਫਿਰ ਜਿੰਦ ਕਿਹਦੇ ਗਲ ਲੱਗੇਗੀ? ਧਾਹ ਕੇ ਭੱਜ ਕੇ ਮੈਨੂੰ ਰੱਖ ਲਓ, ਕੌਣ ਰੱਖ ਸਕੇਗਾ? ਸਭ ਕਾਢੋ ਕਾਢੋ ਹੋਈ ਹੋਵੇਗੀ, ਕੱਢ ਦੇਣਗੇ, ਇਹਨੂੰ ਰਹਿਣ ਨਹੀਂ ਦੇਣਗੇ ਘਰਾਂ ਵਿੱਚ। ਉੱਚੇ ਮੰਦਰ ਸਾਲ ਰਸੋਈ, ਇਹ ਘੜੀ ਹੁਣ ਰਹਿਣ ਨਾ ਹੋਈ।
ਵਾਲੋ ਨਿੱਕੀ ਪੁਰ ਸਲਾਤ,
ਪਰਲੋਕ ਦਾ ਹਾਲਤ ਜਿਵੇਂ ਹਿੰਦੂਆਂ ਦੇ ਮਤ ਅਨੁਸਾਰ ਬੈਤਰਣੀ ਲਹੂ ਤੇ ਪਾਕ ਦੀ ਮੰਨੀ ਹੈ। ਕਈ ਲੋਕ ਉਸਦੇ ਪਾਰ ਹੋਣ ਵਾਸਤੇ ਬੜੇ ਯਤਨ ਕਰਦੇ ਹੈ, ਕੋਈ ਪੁੰਨ ਕਰਦੇ ਹੈ, ਕੋਈ ਦਾਨ ਕਰਦੇ ਹਨ। ਇਸ ਪ੍ਰਕਾਰ ਦੀ ਹਾਲਤ ਹੈ। ਇਹ ਕਹਿੰਦੇ ਨੇ ਮੁਸਲਮਾਨਾਂ ਦੇ ਮਤ ਅਨੁਸਾਰ ਉਹ ਜਿਹੜੀ ਬੈਤਰਣੀ ਨਦੀ ਹੈ, ਉਸ ਨਦੀ ਤੋਂ ਪਾਰ ਹੋਣ ਵਾਸਤੇ
ਵਾਲੋ ਨਿੱਕੀ ਪੁਰ ਸਲਾਤ,
ਵਾਲ ਨਾਲੋਂ ਵੀ ਬਰੀਕ ਪੁਰ ਨਾਮ ਪੁਲ ਦਾ ਹੈ, ਸਲਾਤ ਨਾਮ ਸੱਲਾਂ ਵਾਲਾ ਦੁਖਦਾਇਕ ਪੁਲ ਹੈ। ਇਸ ਦਾ ਫਾਰਸੀ 'ਚ ਇਉਂ ਸ਼ਬਦ ਹੈ ਸਲਾਤਲ ਮੁਸਤਕੀਮ। ਸਲਾਤਲ ਪੁਲ ਦਾ ਨਾਮ ਹੈ, ਮੁਸਤਕੀਮ ਪੱਕੇ ਦਾ ਨਾਮ ਹੈ। ਜਿਹੜਾ ਪੂਰਿਆ ਹੋਇਆ ਸੱਲਾਂ ਦੇ ਨਾਲ, ਦੁੱਖਾਂ ਦੇ ਨਾਲ, ਇਹੋ ਜਿਹਾ ਪੁਲ ਹੈ, ਵਾਲ ਨਾਲੋਂ ਬਰੀਕ ਸੁਣੀਦਾ ਹੈ ਪਰਲੋਕ ਦੇ ਰਸਤੇ 'ਚ ਪੁਲ।
ਕੰਨੀ ਨਾ ਸੁਣੀਆਏ।
ਉਹਦੇ ਉੱਤੋਂ ਦੀ ਜਿਹੜੇ ਪਾਪੀ ਪੁਰਖ ਆ ਉਹਨਾਂ ਦੇ ਅੰਗ ਝੜ ਝੜ ਕੇ ਵਿੱਚ ਡਿੱਗ ਪੈਂਦੇ ਆ, ਨਦੀ ਦੇ ਰੁੜ ਜਾਂਦੇ ਹਨ, ਅਤੇ ਜਿਹੜੇ ਪੁੰਨੀ ਹੈ ਉਹ ਸੁਖਾਲੇ ਲੰਘ ਜਾਂਦੇ ਹੈ। ਹੇ ਮਨਾ, ਤਾਂ ਉਹ ਕੰਨੀ ਸੁਣਿਆ ਨਹੀਂ, ਜਿਹੜਾ ਪੁਲ ਹੈ ਬਾਲ ਨਾਲੋਂ ਬਰੀਕ ਰਸਤਾ ਹੈ ਅਤੇ ਰੂਹ ਦੇ ਉਹਦੇ ਦੀ ਜਾਣਾ ਪੈਂਦਾ ਹੈ। ਇਸ ਪ੍ਰਕਾਰ ਉਹ ਸੱਲਾਂ ਕਰਕੇ ਦੁੱਖਾਂ ਕਰਕੇ ਭਰਿਆ ਹੋਇਆ ਜਿਹੜਾ ਪੁਲ ਹੈ, ਉਹਦੇ ਵਿੱਚ ਦੀ ਲਿਜਾਣਾ ਪਊ ਰੂਹ ਦੇ ਤਾਈਂ। ਤੈਂ ਸੁਣਿਆ ਨਹੀਂ, ਸਾਰੀਆਂ ਕਿਤਾਬਾਂ ਮੁਸਲਮਾਨਾਂ ਦੀਆਂ ਵਿੱਚ ਲਿਖਿਆ ਹੋਇਆ ਹੈ, ਉਹ ਤੈਂ ਕਿਉਂ ਨਹੀਂ ਸੁਣਨਾ ਕੀਤਾ ਹੈ? ਉਹਨੂੰ ਯਾਦ ਕਰ ਪਰਲੋਕ ਦੇ ਮਾਰਗ ਨੂੰ।
ਫਰੀਦਾ ਕੀੜੀ ਪਵੰਦੀ,
ਫਰੀਦ ਸਾਹਿਬ ਜੀ ਕਹਿੰਦੇ ਕਿੜੀ ਪਹਾੜੀ ਬੋਲੀ 'ਚ ਆਵਾਜ਼ਾਂ ਦਾ ਨਾਮ ਹੈ। ਫਰੀਦ ਸਾਹਿਬ ਜੀ ਕਹਿੰਦੇ ਕਿੜੀ ਪਵੰਦੀ, ਕੀੜੀ ਆਵਾਜ਼ਾਂ ਦੇ ਪਾਬੰਦੀ ਪੈਂਦਿਆਂ ਵੇਦ ਸ਼ਾਸਤਰ ਕੁਰਾਨ ਆਦਿਕ ਇਹ ਪਰਲੋਕ ਦੀ ਹਾਲਤ ਦੀਆਂ ਆਵਾਜ਼ਾਂ ਦੇ ਰਹੇ ਹੈ। ਗੱਲਾਂ ਆਵਾਜ਼ਾਂ ਦੇ ਪੈਂਦਿਆਂ ਹੋਇਆਂ, ਸੋਹਾਂ ਸੁਣਦਿਆਂ ਹੋਇਆਂ ਵੇਦਾਂ ਸ਼ਾਸਤਰਾਂ ਦੇ ਇਹ ਆਵਾਜ਼ਾਂ ਪੈ ਰਹੀਆਂ ਹਨ।
ਫੜਾ ਨਾ ਆਪ ਮੁਹਾਏ।
ਪਰਲੋਕ ਦਾ ਮਾਰਗ ਇਹੋ ਜਿਹਾ ਦੁੱਖਦਾਇਕ ਹੈ ਤੇ ਖੜਾ ਨਾ ਆਪ ਮੁਹਾਏ, ਇਹਦੇ ਵਿੱਚ ਖੜੋਤਾ ਖੜੋਤਾ ਆਲਸ ਦੇ ਨਾਲ ਆਪਣੇ ਆਪ ਨੂੰ ਲੁਟਾਈ ਨਾ ਜਾ ਵਿਕਾਰਾਂ ਵਿੱਚ ਲੱਗ ਕੇ, ਆਪਣੇ ਜੀਵਨ ਨੂੰ ਵਿਕਾਰਾਂ ਤੋਂ ਬਚਾ ਲੈ। ਇਹੀ ਜੀ ਪਰਲੋਕ ਦੀ ਹਾਲਤ ਤੇਰੀ ਹੋਣੀ ਹੈ। ਇਹ ਵੈਰਾਗਮਈ ਪਹਿਲਾ ਸ਼ਲੋਕ ਫਰੀਦ ਸਾਹਿਬ ਜੀ ਨੂੰ ਉਚਾਰਨ ਕੀਤਾ ਹੈ।
ਫਰੀਦਾ ਦਰ ਦਰਵੇਸੀ ਗਾਖੜੀ।
ਫਰੀਦ ਸਾਹਿਬ ਜੀ, ਸਾਧ ਸੰਗਤ ਜੀ, ਇੱਕ ਦਿਨ ਦੀ ਗੱਲ ਸੀ, ਇਹਨਾਂ ਨੂੰ ਭੁੱਖ ਬਹੁਤ ਲੱਗੀ ਹੋਈ ਸੀ। ਇੱਕ ਖਰਬੂਜਿਆਂ ਦਾ ਵਾੜਾ ਸੀ, ਉੱਥੇ ਕਾਮਾ ਬੈਠਾ ਸੀ ਨੌਕਰ। ਉਸ ਨੌਕਰ ਨੇ ਨੂੰ ਪੁੱਛਿਆ ਫਰੀਦ ਨੂੰ ਕਿ ਸਾਈਂ ਲੋਕਾਂ, ਮੈਨੂੰ ਭੁੱਖ ਲੱਗੀ, ਇੱਕ ਖਰਬੂਜਾ ਦੇ। ਇਹ ਕਹਿਣ ਲੱਗਾ, ਤੂੰ ਐਡਾ ਮੋਟਾ ਨਰੋਆ ਹੈ ਤੇ ਆਪ ਖੇਤੀ ਕਰਕੇ ਕਿਉਂ ਨਹੀਂ ਖਾ ਲੈਂਦਾ, ਖਰਬੂਜੇ ਬੀਜ ਲੈ। ਜੋ ਜਵਾਬ ਦੇ ਦਿੱਤਾ ਫਰੀਦ ਸਾਹਿਬ ਜੀ ਨੂੰ, ਫਰੀਦ ਜੀ ਨੇ ਉਸ ਵੇਲੇ ਕਿਸੇ ਆਦਮੀਆਂ ਦੇ ਖਰਬੂਜੇ ਖਾਧੇ ਪਏ ਸੀ, ਉਹ ਛਿੱਲਾਂ ਚਾਕੂ ਨਾਲ ਚੀਰ ਕੇ ਸਿੱਟੀਆਂ ਹੋਈਆਂ ਸੀ। ਉਹ ਛਿੱਲਾਂ ਦੇ ਗੁੱਦੇ ਨੂੰ ਖਾ ਕੇ ਆਪਣਾ ਸਮਾਂ ਬਤੀਤ ਕਰ ਲਿਆ। ਨਦੀ ਦੇ ਕਿਨਾਰੇ ਜਾ ਕੇ ਬੈਠ ਕੇ ਭਜਨ ਕਰਨ ਲੱਗ ਗਏ। ਉਦੋਂ ਮਗਰੋਂ ਆਇਆ ਮਾਲਕ। ਜਿਸ ਵੇਲੇ ਮਾਲਕ ਆਇਆ ਤੇ ਉਹ ਫਰੀਦ ਸਾਹਿਬ ਜੀ ਪੁੱਛਣ ਲੱਗਾ ਬਾੜੇ ਦੀ ਰਾਖੀ, ਕਹਿੰਦੇ ਕਚਰੇ ਕਿੱਥੇ ਹੈ? ਸਾਰੇ ਸਿਰ ਬਣੇ ਹੋਏ ਵੇਖੇ ਸਾਧ ਸੰਗਤ ਜੀ ਕਚਰਿਆਂ ਦੇ, ਸਾਰੇ ਬਾੜੇ ਜਿੰਨੇ ਖਰਬੂਜੇ ਸੀ ਸਾਰੇ ਸਿਰ ਹੀ ਬਣ ਗਏ। ਕਹਿਣ ਲੱਗੇ ਇੱਕ ਫਕੀਰ ਆਇਆ ਸੀ, ਮੈਂ ਤੇਰੀ ਆਗਿਆ ਬਿਨਾਂ ਉਹਨੂੰ ਖਰਬੂਜਾ ਨਹੀਂ ਦਿੱਤਾ, ਇਸ ਕਰਕੇ ਸਾਰਾ ਬਾੜਾ ਵਿਗੜ ਗਿਆ। ਉਹਨ ਲਿਆ ਸੀ ਮੁੱਲ ਬਾੜਾ। ਉਹ ਭਾਈ ਫਰੀਦ ਸਾਹਿਬ ਨੂੰ ਭਾਲਦਾ ਭਾਲਦਾ ਨਦੀ ਦੇ ਕਿਨਾਰੇ ਤੇ ਆ ਗਿਆ। ਨਦੀ ਦੇ ਕਿਨਾਰੇ ਤੇ ਜਦੋਂ ਆਇਆ ਤੇ ਉਸ ਵੇਲੇ ਫਰੀਦ ਸਾਹਿਬ ਜੀ ਨੂੰ ਆ ਕੇ ਪੈਰੀਂ ਪੈ ਗਿਆ। ਕਹਿਣ ਲੱਗਾ, ਫਰੀਦ ਜੀ, ਮੈਂ ਤਾਂ ਮੁੱਲ ਲਿਆ ਵਾੜਾ, ਸਾਰੇ ਸਿਰ ਹੀ ਬਣ ਗਏ, ਤੁਹਾਡੀ ਬੇਅਦਬੀ ਹੋ ਗਈ, ਨੌਕਰ ਨੇ ਗਲਤੀ ਕੀਤੀ ਹੈ, ਤੁਸੀਂ ਮੈਨੂੰ ਮਾਫ ਕਰੋ। ਫਰੀਦ ਸਾਹਿਬ ਕਹਿੰਦੇ, ਜਾ ਭਾਈ, ਤੇਰੇ ਸਾਰੇ ਖਰਬੂਜੇ ਬਣ ਜਾਣਗੇ, ਪਰ ਇੱਕ ਸਿਰ ਹੋਊਗਾ, ਉਹ ਸਿਰ ਤੈਨੂੰ ਉਪਦੇਸ਼ ਦੇ ਕੇ ਫਿਰ ਉਹ ਵੀ ਖਰਬੂਜਾ ਹੀ ਬਣ ਜਾਏਗਾ। ਇਹ ਬਚਨ ਕਹਿ ਕੇ ਫਰੀਦ ਨੂੰ ਮੋੜਤਾ। ਜਦੋਂ ਉਹ ਜ਼ਿਮੀਂਦਾਰ ਆਇਆ ਖੇਤ ਵਿੱਚ, ਸਾਰੇ ਖਰਬੂਜੇ ਬਣ ਗਏ, ਇੱਕ ਸਿਰ ਆਦਮੀ ਦਾ ਵੇਖਿਆ। ਉਹਨੇ ਆਵਾਜ਼ ਕੀਤੀ ਵੀ ਤੇਰੇ ਵਰਗੇ ਅਸੀਂ ਵੀ ਭਾਈ ਅੱਗੇ ਬੰਦੇ ਕਈ ਵਾਰੀ ਹੋ ਚੁੱਕੇ ਹਾਂ ਤੇ ਕਈ ਵਾਰੀ ਖੇਤਾਂ ਨੂੰ ਬੀਜਿਆ ਹੈ, ਅਤੇ ਉਹ ਸਾਈਂ ਲੋਕ ਦੇ ਮੂੰਹ ਵਿੱਚ ਅਸੀਂ ਪੈ ਕੇ ਮੁਕਤ ਹੋਣਾ ਸੀ, ਜੂਨ ਤੋਂ ਛੁੱਟਣਾ ਸੀ, ਤੁਸੀਂ ਇਹ ਦਾਨ ਨਹੀਂ ਕਰ ਸਕੇ। ਤੇ ਹੁਣ ਇਹ ਮਨੁੱਖਾ ਜਨਮ ਜਿਹੜਾ ਤੈਨੂੰ ਵੀ ਹੱਥ ਨਹੀਂ ਆਵੇਗਾ। ਇਉਂ ਕਹਿ ਕੇ ਉਹ ਖਰਬੂਜਾ ਵੀ ਸਾਧ ਬਣ ਗਿਆ ਸਾਧ ਸੰਗਤ ਜੀ। ਫਿਰ ਇਸ ਨੂੰ ਖਰਬੂਜਿਆਂ ਦਾ ਬਾੜਾ ਫਰੀਦ ਸਾਹਿਬ ਦੇ ਨਾਂ 'ਤੇ ਸਾਰਿਆਂ ਨੂੰ ਲੁਟਾ ਦਿੱਤਾ ਸੀ ਅਤੇ ਫਰੀਦ ਸਾਹਿਬ ਦੀ ਪ੍ਰਸੰਨਤਾ ਲਈ ਸੀ। ਇਸ ਪ੍ਰਕਾਰ ਫਰੀਦ ਦੇ ਅੰਦਰ ਸੰਕਲਪ ਫੁਰਿਆਇਆ ਵੀ ਚਲੋ ਆਪਾਂ ਵੀ ਖੇਤੀ ਕਰ ਲੈਂਦੇ ਹਾਂ, ਖਰਬੂਜਿਆਂ ਦਾ ਬਾੜਾ ਬੀਜਿਆ ਕਰਾਂਗੇ। ਪਰ ਫਿਰ ਫਰੀਦ ਸਾਹਿਬ ਜੀ ਉਹ ਖੇਤੀ ਕਰਨ ਵੱਲੋਂ ਆਪਦੇ ਫਕੀਰੀ ਲਿਬਾਸ ਨੂੰ ਵੇਖ ਕੇ ਇਉਂ ਕਹਿੰਦੇ ਹਨ।
ਫਰੀਦਾ ਦਰ ਦਰਵੇਸੀ ਗਾਖੜੀ,
ਫਰੀਦ ਸਾਹਿਬ ਕਹਿੰਦੇ, ਹੇ ਫਰੀਦਾ, ਜਿਹੜੀ ਪਰਮੇਸ਼ਰ ਦੇ ਦਰ ਦੀ ਦਰਵੇਸ਼ੀ ਫਕੀਰੀ ਧਾਰਨੀ ਹੈ, ਦਰਵੇਸ਼ ਹੋਣਾ, ਫਕਰ ਹੋਣਾ ਹੈ, ਇਹ ਗਾਖੜੀ ਬੜੀ ਕਠਿਨ ਹੈ।
ਚੱਲਾਂ ਦੁਨੀਆ।
ਫਕੀਰੀ ਕਰਨੀ ਬੜੀ ਮੁਸ਼ਕਲ ਹੈ, ਲੋਕਾਂ ਦੇ ਬੋਲ ਕਬੋਲ ਸਹਾਰਨੇ ਪੈਂਦੇ ਹੈ। ਇੱਕੇ ਵਾਰੀ ਛਿੱਲਾਂ ਖਾਂਦੇ ਸਨ ਅਤੇ ਖੇਤ ਦੇ ਬਾੜੇ ਵਾਲਾ ਆ ਗਿਆ, ਉਹਦੇ ਖਰਬੂਜੇ ਚੋਰਾਂ ਨੇ ਤੋੜ ਲਏ ਸੀ। ਉਹ ਆ ਕੇ ਫਰੀਦ ਨੂੰ ਕੁੱਟਣ ਲੱਗ ਗਿਆ। ਉਹ ਕਹਿਣ ਲੱਗਾ, ਛਿੱਲਾਂ ਖਾਂਦਿਆਂ ਤੋਂ ਕੁੱਟਦਾ। ਫਰੀਦ ਸਾਹਿਬ ਕਹਿਣ ਲੱਗਾ, ਅਤੇ ਜਿਹੜੇ ਭਾਈ ਇਹ ਸਾਰਾ ਗੁੱਦਾ ਖਾਂਦੇ ਉਹਨਾਂ ਦਾ ਕੀ ਹਾਲ ਹੋਵੇਗਾ। ਫਿਰ ਉਹ ਜ਼ਿਮੀਂਦਾਰ ਫਰੀਦ ਦੇ ਪੈਰੀਂ ਪੈ ਗਿਆ ਸੀ। ਕਹਿੰਦੇ ਹਨ, ਫਰੀਦਾ,
ਫਰੀਦਾ ਦਰ ਦਰਵੇਸੀ ਗਾਖੜੀ,
ਜੇ ਫਰੀਦ ਜੀ ਕਹਿੰਦੇ ਪਰਮੇਸ਼ਰ ਦੇ ਦਰ ਦੀ ਜਿਹੜੀ ਦਰਵੇਸ਼ੀ ਫਕੀਰੀ ਕਰਨੀ ਹੈ, ਇਹ ਬੜੀ ਗਾਖੜੀ ਕਠਿਨ ਹੈ।
ਚੱਲਾਂ ਦੁਨੀਆ ਭੱਤ।
ਤੂੰ ਤਾਂ ਵੀ ਦੁਨੀਆ ਦੀ ਭਾਂਤ ਤਰ੍ਹਾਂ ਚੱਲਣਾ ਚਾਹੁੰਦਾ ਵੀ ਚਲੋ ਖੇਤੀ ਕਰ ਲਈਏ, ਖਰਬੂਜੇ ਬੀਜ ਕੇ ਖਾਇਆ ਕਰਾਂਗੇ। ਤੂੰ ਫਕੀਰੀ ਲਿਬਾਸ ਬਣਾਇਆ ਹੋਇਆ ਹੈ, ਤੈਨੂੰ ਚਾਹੀਦਾ ਨਹੀਂ ਇਸ ਤਰ੍ਹਾਂ ਇਸ ਪਾਸੇ ਲੱਗਣਾ। ਹੁਣ ਜਿਹੜਾ ਬੇਸ ਬਣਾਇਆ ਉਸੇ ਵਿੱਚ ਹੀ ਪੱਕਾ ਰਹਿਣਾ ਚਾਹੀਦਾ ਹੈ।
ਬੰਨ ਉਠਾਈ ਪੋਟਲੀ,
ਇਹ ਜਿਹੜੀ ਫਕੀਰੀ ਦੀ ਬੰਨ੍ਹ ਕੇ ਸਿਰ 'ਤੇ ਪੋਟਲੀ ਉਠਾਈ ਆ, ਫਕਰ ਬਣਿਆ ਹੋਇਆ, ਤੂੰ ਦੁਨੀਆ ਤਿਆਗੀ ਹੋਈ ਆ।
ਕਿੱਥੈ ਵੰਜਾਂ ਘੱਤ।
ਇਹ ਕਿੱਥੇ ਘੱਤ ਇਸ ਨੂੰ ਪਾ ਕਰਕੇ ਪਾਸੇ ਕਿੱਥੇ ਬੰਨ੍ਹਿਆ ਜਾਣਾ ਚਾਹੁੰਦਾ ਤੂੰ? ਫਕੀਰੀ ਨੂੰ ਪਾ ਕੇ ਹੁਣ ਕਿੱਥੇ ਜਾਇਆ ਚਾਹੁੰਦਾ ਤੂੰ? ਇਸ ਕਰਕੇ ਤੈਨੂੰ ਚਾਹੀਦਾ ਫਕੀਰੀ ਲਿਬਾਸ ਨਾ ਹੁਣ ਛੱਡ, ਫਿਰ ਗ੍ਰਸਤੀਆਂ ਨੂੰ ਖੇਤੀ ਕਰਨ 'ਚ ਨਾ ਪਾਓ, ਬੰਦਗੀ ਕਰਦਾ ਰਹੋ, ਬੁਰਾ ਭਲਾ ਜੋ ਕੋਈ ਕਹੇ ਸਹਾਰਦਾ ਰਹੋ। ਇਉਂ ਵਿਰਾਗ ਨਾਲ ਇਹ ਸ਼ਲੋਕ ਉਦੋਂ ਉਚਾਰਿਆ ਸੀ
ਕਿਜ ਨਾ ਬੁਝੈ ਕਿਜ ਨਾ ਸੁਝੈ,
ਜਦੋਂ ਉਹਦੇ ਬਾੜੇ ਦੇ ਸਾਰੇ ਖਰਬੂਜੇ ਸਿਰ ਬਣ ਗਏ ਸੀ। ਉਹਨੂੰ ਬੜੀ ਤਮਾ ਆਈ ਸੀ ਕਿ ਮੈਨੂੰ ਘਾਟਾ ਪੈ ਜਾਊਗਾ। ਉਸ ਵੇਲੇ ਵਿਰਾਗ ਨਾਲ ਇਹ ਸ਼ਲੋਕ ਉਚਾਰਿਆ ਹੈ।
ਕਿਜ ਨਾ ਬੁਝੈ ਕਿਜ ਨਾ ਸੁਝੈ,
ਦੇਖ ਲਓ ਭਾਈ, ਕੁਛ ਨਹੀਂ ਬੁੱਝਦਾ ਇਸ ਜੀਵ ਨੂੰ, ਇਸ ਲੋਕ ਕੁਝ ਨਹੀਂ ਸੁੱਝਦਾ ਇਹਨੂੰ ਪਰਲੋਕ ਦੀ ਹਾਲਤ।
ਦੁਨੀਆ ਗੁੱਝੀ ਭਾਹੇ।
ਇਹ ਦੁਨੀਆ ਤਾਂ ਗੁਪਤ ਅੱਗ ਹੈ, ਤ੍ਰਿਸ਼ਨਾ ਦੀ ਅੱਗ ਲੱਗੀ ਹੋਈ ਹੈ, ਈਰਖਾ ਦੀ ਅੱਗ ਲੱਗੀ ਹੋਈ ਹੈ ਦੁਨੀਆ ਨੂੰ।
ਸਾਈਂ ਮੇਰਾ ਚੰਗਾ ਕੀਤਾ,
ਕੁਝ ਨਹੀਂ ਸੁੱਝਦਾ ਇਹਨਾਂ ਤੋਂ ਜੀਵ ਦੇ ਸਰੂਪ ਦਾ, ਕੁਝ ਨਹੀਂ ਬੁੱਝਦੇ ਬ੍ਰਹਮ ਦੇ ਸਰੂਪ ਦੇ, ਤਾਂ ਹੀ ਜੀਵ ਇਸ ਦੇ ਅਭੇਦ ਗਿਆਨ ਨੂੰ ਨਹੀਂ ਜਾਣਦੇ।
ਦੁਨੀਆ ਗੁੱਝੀ ਭਾਹੇ।
ਇਹ ਦੁਨੀਆ ਜਿਹੜੀ ਗੁਪਤ ਅੱਗ ਲੱਗੀ ਹੋਈ ਹੈ।
ਸਾਈਂ ਮੇਰਾ ਚੰਗਾ ਕੀਤਾ,
ਮੇਰੇ ਸਾਈਂ ਨੇ ਬਹੁਤ ਚੰਗਾ ਕੀਤਾ।
ਨਾਹੀ ਤਾਂ ਹਮ ਭੀ ਦੱਝਾਂ ਆਹੇ।
ਮੇਰਾ ਸੰਕਲਪ ਹਟ ਗਿਆ ਵੀ ਹੁਣ ਫਕੀਰੀ 'ਚ ਹੀ ਰਹਿਣਾ, ਮੈਂ ਫੇਰ ਗ੍ਰਸਤੀ ਬਣ ਕੇ ਖੇਤੀਆਂ 'ਚ ਨਹੀਂ ਫਸਣਾ, ਨਹੀਂ ਤਾਂ ਮੈਂ ਵੀ ਇਸੇ ਪ੍ਰਕਾਰ ਸੜਨਾ ਸੀ ਤ੍ਰਿਸ਼ਨਾ ਦੇ ਨਾਲ। ਜਿਵੇਂ ਜ਼ਿਮੀਂਦਾਰ ਨੂੰ ਘਾਟੇ ਦਾ ਦੁੱਖ ਪੈ ਗਿਆ ਕਿ ਮੈਨੂੰ ਮਾਮਲਾ ਦੇਣਾ ਮੁਸ਼ਕਲ ਹੋ ਜਾਏਗਾ, ਸਾਰੇ ਹੀ ਸਿਰ ਬਣ ਗਏ ਹੈ। ਇਹਦਾ ਖੁਦਾ ਨੇ ਮੇਰੇ 'ਤੇ ਕਿਰਪਾ ਕੀਤੀ ਹੈ, ਬਖਸ਼ਿਸ਼ ਕੀਤੀ ਹੈ।